ਪੁਰਾਤਨ Punjab ਸੀ ਜਿਹੜਾ, ਉਹ ਦਿੱਲੀ ਤੋਂ ਪਾਰ ਤੱਕ ਦਾ ਸੀ, ਇੱਧਰੋਂ ਪਿਸ਼ਾਵਰ ਤੱਕ, ਸਿਆਲਕੋਟ ਤੱਕ। ਤੋ ਇਸ ਖਿੱਤੇ 'ਚ ਬੌਧ ਗ੍ਰੰਥ ਰਚੇ ਗਏ, ਮਿਲਿੰਦ ਪ੍ਰਸ਼ਨ ਰਚਿਆ ਗਿਆ, ਅਭਿਧਰਮ ਕੋਸ਼ ਰਚਿਆ ਗਿਆ। ਨਾਗਸੈਨ ਦਾ ਮਿਲਿੰਦ ਪ੍ਰਸ਼ਨ ਇੰਨਾ ਚੰਗਾ ਲੱਗਿਆ ਮੈਨੂੰ, ਮੈਂ ਗੁਰਮੁਖੀ 'ਚ ਵੀ ਕਰ ਦਿੱਤਾ ਤੁਹਾਡੇ ਪੜ੍ਹਨ ਵਾਸਤੇ। ਦੋ ਹਜ਼ਾਰ ਸਾਲ ਪੁਰਾਣੀ ਰਚਨਾ। ਨਾਗਸੈਨ Punjab ਦਾ ਵਿਦਵਾਨ ਸੀ। ਮਿਨਾਂਡਰ ਅਲੈਗਜ਼ੈਂਡਰੀਆ ਤੋਂ ਆਇਆ ਸੀ, ਜਿਹਨੇ Punjab ਜਿੱਤਿਆ ਸੀ। Punjab ਉਦੋਂ ਬੌਧ Punjab ਸੀ। ਮਿਨਾਂਡਰ ਨੇ ਚਾਹਿਆ ਕਿ ਮੈਂ Punjab ਦੇ ਕਲਚਰ ਤੇ ਧਰਮ ਬਾਰੇ ਜਾਣੂ ਹੋਵਾਂ। ਸਭ ਤੋਂ ਵੱਡਾ ਵਿਦਵਾਨ ਸੀ ਨਾਗਸੈਨ। ਨਾਗਸੈਨ ਨੂੰ ਬੇਨਤੀ ਕੀਤੀ ਗਈ, ਮਹਾਰਾਜ ਸਿਆਲਕੋਟ ਯਾਦ ਕਰ ਰਹੇ ਨੇ। ਸਿਆਲਕੋਟ ਦਾ ਨਾਮ ਸਾਕਲ ਲਿਖਿਆ ਹੋਇਆ ਪਾਲੀ ਗ੍ਰੰਥਾਂ 'ਚ, ਸਾਕਲ ਸਿਆਲਕੋਟ ਅੱਜ ਰਾਜਧਾਨੀ ਸੀ ਉਦੋਂ। ਪਹਿਲੇ ਦਿਨ ਜਦੋਂ ਵਿਦਵਾਨ ਨਾਲ ਮੁਲਾਕਾਤ ਹੁੰਦੀ ਹੈ ਮਹਾਰਾਜੇ ਦੀ, Punjab ਦੇ ਵਿਦਵਾਨ ਨਾਲ, ਸਿਆਲਕੋਟ ਦੇ ਮਹਿਲ 'ਚ ਮੱਥਾ ਟੇਕਦਾ ਮਹਾਰਾਜਾ, ਬੈਠਣ ਦਾ ਇਸ਼ਾਰਾ ਕਰਦੇ ਨੇ ਨਾਗਸੈਨ। ਮਹਾਰਾਜ ਪੁੱਛਦਾ ਹੈ, ਮਾਨਯੋਗ ਭਿੱਖੂ, ਮੇਰੇ ਦਿਲ ਅੰਦਰ ਕੁਝ ਪ੍ਰਸ਼ਨ ਹਨ, ਮੈਂ ਆਪਣੀ ਜਗਿਆਸਾ ਦੀ ਨਿਵਰਤੀ ਕਰਨਾ ਚਾਹੁੰਦਾ ਹਾਂ, ਕਿਰਪਾ ਕਰਕੇ ਮੈਨੂੰ ਦੱਸੋ, ਮੈਨੂੰ ਸਵਾਲ ਕਰਨ ਦੀ ਆਗਿਆ ਮਿਲੇਗੀ? ਮੈਂ ਤੁਹਾਡੇ ਤੋਂ ਸਵਾਲ ਪੁੱਛਣ ਦਾ ਹੱਕਦਾਰ ਹਾਂ? ਨਾਗਸੈਨ ਨੇ ਕਿਹਾ, ਜੇ ਜਗਿਆਸੂਆਂ ਵਾਂਗ ਸਵਾਲ ਪੁੱਛੋਗੇ ਹੱਕਦਾਰ ਹੋ, ਜੇ ਮਹਾਰਾਜੇ ਵਾਂਗੂ ਸਵਾਲ ਪੁੱਛੋਗੇ ਹੱਕਦਾਰ ਨਹੀਂ ਹੋ। ਮਹਾਰਾਜੇ ਨੇ ਪੁੱਛਿਆ, ਇਹਨਾਂ ਦੋਵਾਂ ਵਿੱਚ ਕੀ ਫਰਕ ਹੈ ਭੰਤੇ? ਭੰਤੇ ਮੈਨੇ ਭਰਾ, ਭਾਈ ਸਾਹਿਬ। ਜਿਵੇਂ ਸਾਡੇ 'ਚ ਭਾਈ ਸਾਹਿਬ ਸ਼ਬਦ ਹੈ ਜਿਹੜਾ, ਇਹ ਸਭ ਤੋਂ ਵੱਧ ਸਤਿਕਾਰਯੋਗ ਹੈ ਸਿੱਖਾਂ 'ਚ, ਉਸੇ ਤਰ੍ਹਾਂ ਬੋਧੀਆਂ 'ਚ ਭੰਤੇ ਲਫ਼ਜ਼। ਇਹਨਾਂ ਦੋਵਾਂ ਵਿੱਚ ਕੀ ਫਰਕ ਹੈ ਭੰਤੇ? ਜਗਿਆਸੂ ਪ੍ਰਸ਼ਨ ਪੁੱਛਦਾ ਹੈ ਮਹਾਰਾਜ ਆਪਣੇ ਗਿਆਨ ਦੀ ਤ੍ਰਿਪਤੀ ਵਾਸਤੇ, ਜੇ ਨਾ ਸਮਝ ਆਏ ਦੁਬਾਰਾ ਪੁੱਛਦਾ, ਸੰਤੁਸ਼ਟ ਹੋ ਕੇ ਸ਼ੁਕਰਾਨਾ ਕਰਕੇ ਚਲਾ ਜਾਂਦਾ। ਇਹ ਤਰੀਕਾ ਹੁੰਦਾ ਜਗਿਆਸੂ ਦਾ। ਮਹਾਰਾਜਾ ਪ੍ਰਸ਼ਨ ਕਰਦਾ ਹੈ, ਉਮੀਦ ਕਰਦਾ ਕਿ ਇਹਦਾ ਉੱਤਰ ਉਹ ਮਿਲੇ ਜਿਹੜਾ ਮੈਂ ਚਾਹਨਾ। ਉਹਦੀ ਇੱਛਾ ਮੁਤਾਬਕ ਉੱਤਰ ਨਹੀਂ ਮਿਲਦਾ ਤਾਂ ਕ੍ਰੋਧਵਾਨ ਵੀ ਹੋ ਜਾਂਦਾ। ਇਸ ਕਰਕੇ ਅਸੀਂ ਮਹਾਰਾਜਿਆਂ ਦੇ ਸਵਾਲਾਂ ਦੇ ਜਵਾਬ ਦਿੰਦੇ ਨਹੀਂ ਤੇ ਜਗਿਆਸੂ ਨੂੰ ਨਿਰਾਸ਼ ਮੋੜਦੇ ਨਹੀਂ। ਪਹਿਲਾਂ ਤੁਸੀਂ ਆਪਣੀ ਸਥਿਤੀ ਸਪਸ਼ਟ ਕਰੋ, ਤੁਸੀਂ ਕਿਸ ਹੈਸੀਅਤ 'ਚ ਆਏ ਹੋ ਮੇਰੇ ਕੋਲ, ਜਗਿਆਸੂ ਦੀ ਹੈਸੀਅਤ 'ਚ ਕਿ ਮਹਾਰਾਜੇ ਦੀ ਹੈਸੀਅਤ 'ਚ? ਜਗਿਆਸੂ ਦੀ ਹੈਸੀਅਤ ਵਿੱਚ ਭੰਤੇ, ਜਗਿਆਸੂ ਦੀ ਹੈਸੀਅਤ ਇੱਥੋਂ ਸ਼ੁਰੂ ਹੁੰਦਾ। ਹੁਣ ਆਪਾਂ ਗੱਲਾਂ ਕਰਨੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ ਕੁਝ, ਲੇਕਿਨ ਉਸੇ ਦੀ ਸਾਖੀ ਦੀ ਭੂਮਿਕਾ ਵਜੋਂ ਮਿਲਿੰਦ ਪ੍ਰਸ਼ਨ ਦੇ ਵਿੱਚੋਂ ਹੀ ਇੱਕ ਸਾਖੀ ਸੁਣਾਉਣਾ ਤੁਹਾਨੂੰ, ਜਿਹੜੀ ਕਿ ਪ੍ਰਸੰਗ ਅਨੁਸਾਰ ਰਿਲੇਟ ਕਰੇਗੀ ਆਪਣੀਆਂ ਜਨਮ ਸਾਖੀਆਂ ਨਾਲ। ਬਾਦਸ਼ਾਹ ਦਾ ਬਾਕੀ ਸੈਂਕੜੇ ਸਵਾਲਾਂ ਦੇ ਵਿੱਚੋਂ ਇੱਕ ਸਵਾਲ, ਤੁਸੀਂ ਸਾਰੇ ਹੀ ਆਖੀ ਜਾਂਦੇ ਹੋ ਕਿ ਵੱਡੇ ਸਨ ਗੌਤਮ ਬੁੱਧ ਸਿਧਾਰਥ, ਕਿਵੇਂ ਮੰਨੀਏ ਭੰਤੇ?
ਬਹੁਤ ਵੱਡੇ ਸਨ, ਇਹ ਕਿਵੇਂ ਮੰਨੀਏ? ਨਾਗਸੈਨ ਨੇ ਕਿਹਾ, ਕਦੀ ਸਮੁੰਦਰ ਦੇਖਿਆ ਮਹਾਰਾਜ? ਅਨੇਕ ਵਾਰ। ਸਮੁੰਦਰ ਵੱਡਾ ਹੁੰਦਾ ਹੈ, ਇਹ ਕਿਵੇਂ ਸਾਬਤ ਕਰੋਗੇ? ਬਾਦਸ਼ਾਹ ਨੇ ਕਿਹਾ, ਜਿੱਥੇ ਤੱਕ ਨਿਗਾਹਾਂ ਜਾਂਦੀਆਂ ਹਨ ਸਮੁੰਦਰ ਹੀ ਸਮੁੰਦਰ ਹੈ। ਨਜ਼ਰਾਂ ਦੱਸ ਦਿੰਦੀਆਂ ਹਨ ਕਿ ਸਮੁੰਦਰ ਬਹੁਤ ਵੱਡਾ ਹੈ। ਨਜ਼ਰਾਂ ਗਲਤੀ ਖਾ ਜਾਂਦੀਆਂ ਨੇ ਮਹਾਰਾਜ, ਅਸੀਂ ਨਜ਼ਰਾਂ ਤੇ ਇਤਬਾਰ ਨਹੀਂ ਕਰਦੇ। ਨਜ਼ਰਾਂ ਰੱਸੀ ਨੂੰ ਸੱਪ ਸਮਝ ਲੈਂਦੀਆਂ ਨੇ ਤੇ ਅਸੀਂ ਡਰ ਜਾਂਦੇ ਹਾਂ। ਇਸ ਕਰਕੇ ਨਜ਼ਰਾਂ ਪ੍ਰਮਾਣ ਦੇਣ ਲਈ ਉਚਿਤ ਸਾਧਨ ਨਹੀਂ ਹਨ। ਮੈਂ ਵਿਦਵਾਨ ਨਹੀਂ ਹਾਂ ਭੰਤੇ, ਦਲੀਲ ਰਾਹੀਂ ਕਿਵੇਂ ਸਾਬਤ ਕਰਨਾ ਹੈ ਇਹ ਤੁਸੀਂ ਦੱਸੋ। ਨਾਗਸੈਨ ਨੇ ਕਿਹਾ, ਮਹਾਰਾਜ, ਜੇਠ ਹਾੜ ਦੀ ਰੁੱਤ, ਸੂਰਜ ਅਗਨੀ ਸੁੱਟਦਾ ਹੈ, ਲੂਆਂ ਚੱਲਦੀਆਂ ਨੇ, ਨਦੀਆਂ, ਨਾਲੇ, ਦਰਿਆ, ਛੱਪੜ ਸਭ ਸੁੱਕ ਜਾਂਦੇ ਨੇ ਗਰਮੀ ਦੇ ਮੌਸਮ 'ਚ। ਗਰਮੀ ਦੇ ਮੌਸਮ 'ਚ ਗਰਮੀ ਦੀ ਵਜ੍ਹਾ ਸਦਕਾ ਕਦੀ ਸਮੁੰਦਰ ਸੁੱਕਾ ਦੇਖਿਆ? ਨਹੀਂ ਭਿੱਖੂ, ਨਹੀਂ ਦੇਖਿਆ। ਫਿਰ ਮਹਾਰਾਜ ਚਮਾਸਾ ਆਉਂਦਾ, ਸਾਉਣ, ਭਾਦੋਂ, ਅੱਸੂ, ਕੱਤਕ ਬਾਰਿਸ਼ਾਂ ਆਉਂਦੀਆਂ ਨੇ, ਬੇਸ਼ੁਮਾਰ ਬਾਰਿਸ਼ਾਂ, ਨਦੀਆਂ, ਨਾਲੇ, ਤਲਾਬ ਉਛਲ ਜਾਂਦੇ ਨੇ, ਦਰਿਆਵਾਂ 'ਚ ਹੜ੍ਹ ਆ ਜਾਂਦੇ ਨੇ, ਸੈਂਕੜੇ ਦਰਿਆ ਸਮੁੰਦਰ 'ਚ ਡਿੱਗਦੇ ਨੇ ਤੇ ਸਮੁੰਦਰ ਉੱਪਰ ਘੱਟ ਬਾਰਿਸ਼ਾਂ ਨਹੀਂ ਹੁੰਦੀਆਂ। ਸਮੁੰਦਰ ਉੱਪਰ ਵੀ ਬਾਰਿਸ਼ਾਂ, ਸੈਂਕੜੇ ਭਰੇ ਭਰਾਏ ਦਰਿਆ ਵੀ ਡਿੱਗਦੇ ਨੇ, ਪਰ ਬਾਰਿਸ਼ਾਂ ਦੇ ਦਿਨਾਂ 'ਚ ਵੱਧ ਬਾਰਿਸ਼ਾਂ ਕਾਰਨ ਸਮੁੰਦਰ 'ਚ ਹੜ੍ਹ ਆਉਂਦਾ ਕਦੀ ਦੇਖਿਆ? ਨਹੀਂ ਨਾਗਸੈਨ, ਨਹੀਂ ਆਉਂਦਾ ਹੜ੍ਹ। ਫਿਰ ਸਾਬਤ ਹੋਇਆ ਸਮੁੰਦਰ ਵੱਡਾ, ਸਾਬਤ ਹੋਇਆ। ਮਹਾਰਾਜ, ਨਿੰਦਕ ਬ੍ਰਾਹਮਣਾਂ ਨੇ ਗੌਤਮ ਬੁੱਧ ਸਾਕਿਆ ਮੁਨੀ ਦੀ ਨਿੰਦਿਆ 'ਚ ਹਜ਼ਾਰਾਂ ਗ੍ਰੰਥਾਂ ਦੀ ਰਚਨਾ ਕੀਤੀ, ਲੇਕਿਨ ਜਿੱਡਾ ਕੱਦ ਸੀ ਮਹਾਤਮਾ ਬੁੱਧ ਦਾ, ਨਿੰਦਕਾਂ ਦੇ ਗ੍ਰੰਥਾਂ ਸਦਕਾ ਉਹਨਾਂ ਦਾ ਕੱਦ ਘਟਿਆ ਨਹੀਂ। ਮੇਰੇ ਸਮੇਤ ਅਨੇਕ ਬੋਧੀਆਂ ਨੇ ਉਹਨਾਂ ਦੀ ਉਸਤਤ ਵਿੱਚ ਲੱਖਾਂ ਗ੍ਰੰਥਾਂ ਦੀ ਰਚਨਾ ਕੀਤੀ, ਲੇਕਿਨ ਜਿੱਡਾ ਉਹਨਾਂ ਦਾ ਕੱਦ ਸੀ, ਸਾਡੇ ਗ੍ਰੰਥਾਂ ਸਦਕਾ ਉਹਨਾਂ ਦਾ ਕੱਦ ਵਧਿਆ ਨਹੀਂ। ਇਸ ਕਰਕੇ ਮੈਂ ਆਖਦਾ ਕਿ ਉਹ ਵੱਡੇ ਸਨ। ਨਾ ਘਾਟ ਹੈ, ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਜਿਹੜਾ ਨਾ ਸਾਡੇ ਵਧੇ ਤੋਂ ਸਾਡੇ ਵਧਾਇਆਂ ਵਧੇ, ਨਾ ਸਾਡੇ ਘਟਾਇਆਂ ਘਟੇ, ਉਹ ਮਹਾਂਪੁਰਖ ਹੁੰਦਾ ਹੈ। ਇਹ ਕਥਨ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੇ।